ਹੁਣ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਵੀ ਸੰਗਤ ਜਿਹੜੀ ਆਉਣ ਲੱਗੀ ਹੈ ਤੇ ਪੰਜਾਬ ਦੇ ਜਿਹੜੇ ਦੂਜੇ ਸ਼ਹਿਰ ਨੇ, ਜਿਵੇਂ ਕਿ ਮਾਲਵੇ ਚੋਂ ਸੰਗਤ ਬਹੁਤ ਆ ਰਹੀ ਹੈ, ਬਰਨਾਲੇ ਵਾਲੇ ਪਾਸੇ ਤੋਂ ਜਾਂ ਅੱਗੇ ਬਠਿੰਡੇ ਤੋਂ ਸਾਨੂੰ ਸੰਗਤ ਕਾਫੀ ਮਿਲੀ ਹੈ। ਉਹ ਟਰਾਲੀਆਂ ਲੈ ਕੇ ਤੇ ਮਿੱਟੀ ਲੈ ਕੇ ਪਹੁੰਚੇ ਨੇ, ਜਾਂ ਪਸ਼ੂਆਂ ਦੇ ਵਾਸਤੇ ਅਸੀਂ ਵੀ ਕਾਫੀ ਵੱਡੀ ਤਾਦਾਦ ਵਿੱਚ ਜਿਹੜਾ ਅਚਾਰ ਹੈ ਉਹ ਲੈ ਕੇ ਪਹੁੰਚੇ ਹਾਂ, ਚੌਕਰ ਲੈ ਕੇ ਪਹੁੰਚੇ ਹਾਂ। ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ ਰੋਪੜ ਵਾਲੇ ਮਹਾਂਪੁਰਖਾ, ਉਹ ਬਹੁਤ ਵੱਡੀ ਸੇਵਾ ਜਿਹੜੀ ਸੀ ਪਸ਼ੂਆਂ ਦੇ ਚਾਰੇ ਦੀ ਜਿਹੜੀ ਹੈ ਉਹ ਕਰ ਰਹੇ ਨੇ। ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੇ ਵੱਲੋਂ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ। ਲੇਕਿਨ ਪਿੰਡਾਂ ਦੇ ਹਾਲਾਤ ਇੰਨੇ ਜ਼ਿਆਦਾ ਇਸ ਪਾਸੇ ਮਾੜੇ ਆ ਕਿ ਘਰ ਦੀਆਂ ਘਰ ਜਿਹੜੀ ਕੰਧਾਂ ਨੇ ਉਹ ਪਾਟ ਚੁੱਕੀਆਂ ਨੇ। ਮੈਂ ਘਰ ਇੱਕ ਦੇਖ ਕੇ ਆਇਆ, ਉਹ ਘਰ ਦੀਆਂ ਟਾਈਲਾਂ ਹੇਠਾਂ ਧੱਸ ਗਈਆਂ ਨੇ, ਕੰਧਾਂ ਪਾੜ ਚੁੱਕੀਆਂ ਨੇ, ਘਰ ਦਾ ਸਮਾਨ ਸਾਰਾ ਬਰਬਾਦ ਹੋ ਚੁੱਕਾ, ਘਰਾਂ ਦੇ ਵਿੱਚ ਚਿੱਕੜ ਹੋਇਆ ਪਿਆ। ਤੇ ਦੱਸਦੇ ਨੇ ਪਰਿਵਾਰ ਵਾਲੇ ਕਿ ਸਾਡੇ ਇਹਨਾਂ ਘਰਾਂ ਦੇ ਵਿੱਚ 6-6 7-7 ਫੁੱਟ ਜਿਹੜਾ ਪਾਣੀ ਸੀ ਉੱਚਾ ਉਹ ਫਿਰ ਚੁੱਕਾ, ਤੇ ਹਾਲੇ ਵੀ ਪੈਲੀਆਂ ਦੇ ਵਿੱਚ ਜਿਹੜਾ 10-10 ਫੁੱਟ ਪਾਣੀ ਜਿਹੜਾ ਉਹਨਾਂ ਪਿੰਡਾਂ ਦੇ ਆਸੇ-ਪਾਸੇ ਖਲੋਤਾ ਹੋਇਆ।
ਸਿੰਘ ਸਾਹਿਬ, ਤੁਹਾਡੇ ਵੱਲੋਂ ਵੀ ਇਹ ਸੇਵਾ ਕੀਤੀ ਗਈ ਹੈ, ਕੀ ਸੇਵਾ ਕਰਕੇ ਆਏ ਜੀ ਅੱਜ ਤੁਸੀਂ?
ਅੱਜ ਅਸੀਂ
ਇਹ ਖੁਦ ਵੇਖ ਰਹੇ ਪਏ ਹਾਂ ਤਸਵੀਰਾਂ 'ਚ ਕਿ ਤੁਸੀਂ ਖੁਦ ਚਾਰਾ ਜਿਹੜਾ ਹੈ ਉਹ ਪਾਉਂਦੇ ਨਜ਼ਰ ਆ ਰਹੇ।
ਅਸੀਂ ਕਿਉਂਕਿ ਦੇਖੋ ਸੰਗਤ ਦੀ ਸੇਵਾ ਰਾਸ਼ਨ ਦੀ ਜਿਹੜੀ ਹੈ ਉਹ ਬਹੁਤ ਹੋ ਚੁੱਕੀ ਹੈ, ਲੰਗਰ ਜਾਂ ਹੋਰ ਵਸਤੂਆਂ ਉਹ ਬਹੁਤ ਪਹੁੰਚ ਚੁੱਕੀਆਂ ਨੇ, ਤੇ ਪਸ਼ੂਆਂ ਦੇ ਵਾਸਤੇ ਜਿਹੜੀ ਬਹੁਤ ਵੱਡੀ ਇੱਕ ਜ਼ਰੂਰਤ ਹੈ। ਜਿਵੇਂ ਕਿ ਹੁਣ ਅਸੀਂ ਇਸ ਨਗਰ ਵਿੱਚ ਆਏ ਹਾਂ, ਇਸ ਨਗਰ ਦੇ ਵੀਰਾਂ ਨੇ ਦੱਸਿਆ ਕਿ ਅੱਗੇ ਪੈਲੀਆਂ ਨੂੰ ਬਣਾਉਣ ਵਾਸਤੇ ਬਹੁਤ ਲੋੜ, ਡੀਜ਼ਲ ਦੀ ਲੋੜ ਬਹੁਤ ਪੈਣੀ ਹੈ ਔਰ ਕਣਕਾਂ ਬੀਜਣ ਵਾਸਤੇ ਬੀਜ ਦੀ ਲੋੜ ਬੜੀ ਪੈਣੀ ਹੈ। ਤੇ ਇਹ ਵਸਤੂ ਦੀ ਲੋੜ ਪੈਣੀ ਹੈ। ਤੇ ਅੱਜ ਅਸੀਂ ਡੰਗਰਾਂ ਵਾਸਤੇ ਚਾਰਾ ਤੇ ਕਿੱਟਾਂ ਬਣਾ ਕੇ, ਹੋਰ ਸਮਾਨ ਦੀਆਂ ਕਿੱਟਾਂ ਜਿਹੜੀਆਂ ਸੀ ਉਹ ਬਣਾ ਕੇ ਜੋ ਘਰ 'ਚੋਂ ਲੋੜੀਂਦੀਆਂ ਹੁੰਦੀਆਂ ਉਹ ਅਸੀਂ ਉਹਨਾਂ ਪਿੰਡਾਂ ਵਿੱਚ ਵੀ ਵੰਡ ਕੇ ਆਏ ਹਾਂ। ਤੇ ਹੁਣ ਇਸ ਪਿੰਡ ਦੇ ਵਿੱਚ ਵੀ ਆਏ, ਕੋਟ ਗੁਰਬਖਸ਼ ਪਿੰਡ ਵਿੱਚ ਵੀ ਆਏ ਹਾਂ। ਇੱਥੇ ਵੀ ਜਿਵੇਂ ਕਿਸੇ ਦੀ ਕੋਈ ਜ਼ਰੂਰਤ ਹੋਏਗੀ।
ਗੱਦੇ?
ਹਾਂ, ਗੱਦੇ ਬੜੀ ਵੱਡੀ ਇੱਕ ਜ਼ਰੂਰਤ ਹੈ। ਬਿਸਤਰੇ ਖਰਾਬ ਹੋ ਚੁੱਕੇ ਆ, ਬੈੱਡ ਖਰਾਬ ਹੋ ਚੁੱਕੇ ਆ। ਲੋਕਾਂ ਨੇ ਬੈੱਡ ਜਿਹੜੇ ਸੀ ਆਪਣੇ ਗਲੀਆਂ 'ਚ ਲਿਆ ਲਿਆ ਕੇ ਸੁੱਕਣੇ, ਮਤਲਬ ਕਹਿ ਲਓ ਕਿ ਪਾਏ ਹੋਏ, ਕਮਰੇ 'ਚ ਕੱਢ ਕੇ ਬਾਹਰ ਸੁੱਕਣੇ ਪਾਏ ਹੋਏ ਆ ਕਿ ਬੈੱਡ ਸੁੱਕ ਜਾਣ। ਬੜੀ ਵੱਡੀ ਜਿਹੜੀ ਬਰਬਾਦੀ, ਨੁਕਸਾਨ ਬਹੁਤ ਵੱਡਾ ਪੰਜਾਬ ਦਾ ਹੋ
ਅੱਛਾ, ਕੀ ਸਮਝਦੇ ਹੋ ਸਰਕਾਰਾਂ ਦਾ ਰੋਲ ਠੀਕ ਰਿਹਾ, ਤੁਸੀਂ ਦੇਖਦੇ ਹੋ ਇਸ
ਦੇਖੋ, ਜਿੱਥੋਂ ਤੱਕ ਜ਼ਿੰਮੇਵਾਰੀ ਤਾਂ ਹੁੰਦੀ ਹੈ ਸਾਰੀ ਸਰਕਾਰਾਂ ਦੀ ਕਿ ਸਰਕਾਰਾਂ ਜਿਹੜੀਆਂ ਨੇ ਇਹ ਆਪਣੀ ਰਿਆਇਆ ਦੀ ਜਾਂ ਰਾਖੀ ਕਰਨ, ਉਹਨਾਂ ਦੀ ਸਾਂਭ ਸੰਭਾਲ ਕਰਨ। ਲੇਕਿਨ ਜਿਵੇਂ ਮੈਂ ਦੇਖ ਕੇ ਆਇਆ ਕਿ 300 ਫੁੱਟ ਤੋਂ ਜ਼ਿਆਦਾ ਵੱਡਾ 2.5 ਕਿੱਲਿਆਂ ਦਾ ਤਕਰੀਬਨ ਜਿਹੜਾ ਉਹ ਤੁਸੀਂ ਦਾ ਪਾੜ ਹੈ ਉਹ ਪਿਆ ਹੋਇਆ। ਸੰਗਤ ਹੀ ਸਾਰਾ ਕੁਝ ਕਰ ਰਹੀ ਹੈ, ਕੋਈ ਉੱਥੇ ਪ੍ਰਸ਼ਾਸਨਿਕ ਜਿਹੜਾ ਉਹ ਅਧਿਕਾਰੀ ਕੋਈ ਨਜ਼ਰ ਨਹੀਂ ਆਇਆ।
ਕਿਉਂਕਿ ਪੰਜਾਬ ਸਾਰਾ ਇਕੱਠਾ ਹੋ ਗਿਆ, ਹਰ ਜੀਵ ਜਿਹੜਾ ਨੇ ਵੱਖ-ਵੱਖ ਜਿਹੜੇ ਵੀ ਜਿੱਥੇ ਵੀ ਸੀ ਸਭ ਮਦਦ ਵਾਸਤੇ ਆ ਗਏ।
ਸਭ ਤਿਆਰ ਨੇ ਜੀ। ਇਸ ਵੇਲੇ ਤਾਂ ਇਹ ਕਹਿ ਲਓ ਕਿ ਇਸ ਇਲਾਕੇ ਵਿੱਚ ਹੜ੍ਹ ਹੀ ਆਇਆ ਹੋਇਆ। ਜਿਹੜੇ ਪਾਸੇ ਦੇਖੋ ਲੱਦੀਆਂ ਹੋਈਆਂ ਟਰਾਲੀਆਂ, ਤੂੜੀ ਆ ਰਹੀ ਹੈ, ਪਸ਼ੂਆਂ ਦਾ ਚਾਰਾ, ਹੋਰ ਅਚਾਰ ਜਿਹੜਾ ਸੀ ਉਹਦੀਆਂ ਗੱਠਾਂ ਆ ਰਹੀਆਂ ਨੇ।
ਤੇ ਵੱਡੀ ਗਿਣਤੀ 'ਚ ਟਰਾਲੇ ਭਰੇ ਹੋਏ ਆ ਪੀਣ ਵਾਲੇ ਪਾਣੀ ਦੇ। ਮਤਲਬ ਕਿਸੇ ਗੱਲ ਦੀ ਕੋਈ ਸੰਗਤ ਨੇ ਕਸਰ ਛੱਡੀ ਨਹੀਂ।
ਪਰ ਲੋੜ ਇਸ ਵੇਲੇ ਤੁਸੀਂ ਕੀ ਸਮਝਦੇ ਹੋ, ਜਿਹੜੀ ਤੁਸੀਂ ਇੱਕ ਨਿੱਜੀ ਤੌਰ ਦੇ ਉੱਤੇ, ਕਿਉਂਕਿ ਤੁਹਾਡੀ ਅਪੀਲ ਸਾਰੀ ਦੁਨੀਆ ਸੁਣਦੀ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹ ਅਪੀਲ ਕਰੋ ਜਿਹਦੇ ਨਾਲ ਕਿ ਲੋਕ ਜਿਹੜੇ ਨੇ ਆਪਣੀ ਇਸ ਆਪਦਾ ਚੋਂ ਬਾਹਰ ਆ ਸਕਣ।
ਦੇਖੋ, ਆਪਦਾ ਤਾਂ ਜਿਹੜੀ ਏਡੀ ਵੱਡੀ ਪਈ ਹੋਈ ਆ ਕਿ ਇਹ ਤਾਂ ਸਾਡੇ ਸਭ ਦੇ ਸਹਿਯੋਗ ਦੇ ਨਾਲ ਹੀ ਆ ਕਿ ਇਹ ਪੈਰਾਂ ਸਿਰ ਦੁਬਾਰਾ ਹੋਣਗੇ। ਜਿਵੇਂ ਪਹਿਲਾਂ ਮੈਂ ਕਿਹਾ ਕਿ ਪੈਲੀਆਂ ਨੂੰ ਬਣਾਉਣ ਵਾਸਤੇ ਸੰਦਾਂ ਦੀ ਲੋੜ ਪੈਣੀ ਹੈ, ਉਹਦੇ ਵਾਸਤੇ ਡੀਜ਼ਲ ਦੀ ਲੋੜ ਪੈਣੀ ਹੈ, ਅੱਗੇ ਜਾ ਕੇ ਤੇ ਬੀਜ ਦੀ ਲੋੜ ਜਿਹੜੀ ਹੈ ਉਹ ਪੈਣੀ ਹੈ। ਘਰਾਂ ਦਾ ਜਿਹੜਾ ਸਮਾਨ ਖਰਾਬ ਹੋ ਚੁੱਕਾ, ਸੰਗਤ ਨੂੰ ਉਸ ਸਮਾਨ ਦੀ ਬੜੀ ਵੱਡੀ ਜ਼ਰੂਰਤ ਹੈ। ਜਿਵੇਂ ਕਿ ਡੀਸੀ ਸਾਹਿਬ ਕੋਲ ਅਸੀਂ ਲਿਸਟ ਵੀ ਲਈ ਹੋਈ ਆ, ਸਟੋਵ ਹੈ, ਤੜਕੇ ਵਾਸਤੇ ਜਿਹੜਾ ਤੇਲ ਹੁੰਦਾ ਉਹ ਤੇਲ ਹੈ, ਬਾਡੀ ਲੋਸ਼ਨ ਹੈ ਜਾਂ ਬਾਡੀ ਤੇਲ ਹੈ, ਬਾਡੀ ਸੋਪ ਹੈ, ਇਹੋ ਜਿਹਾ ਸਮਾਨ ਜਿਹੜਾ ਨਾ ਘਰਾਂ 'ਚ ਵਰਤਣ ਵਾਲਾ, ਫੋਲਡਿੰਗ ਜਿਹੜੇ ਮੰਜੇ ਨੇ ਉਹ, ਮੈਟਰਸ ਚਾਹੀਦੇ ਨੇ, ਸਿੰਗਲ ਬੈੱਡ ਦੇ ਜਿਹੜੇ ਗੱਦੇ ਹੁੰਦੇ ਆ ਉਹ ਚਾਹੀਦੇ ਨੇ, ਬੈੱਡ ਸ਼ੀਟਾਂ ਚਾਹੀਦੀਆਂ ਨੇ, ਇਹ ਸਮਾਨ ਚਾਹੀਦਾ। ਪਰ ਇਹਦੇ ਨਾਲ ਨਾਲ ਸਰਕਾਰਾਂ ਦੇ ਕੋਲ ਸਾਰਾ ਤੰਤਰ ਹੁੰਦਾ, ਸਾਰੀ ਮਸ਼ੀਨਰੀ ਹੁੰਦੀ ਹੈ, ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ। ਤੇ ਇਸ ਵੱਡੀ ਮੁਸੀਬਤ ਵਿੱਚ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਇਹਨਾਂ ਦੀ ਸਹਾਇਤਾ ਵਾਸਤੇ ਅੱਗੇ ਆਉਣਾ ਚਾਹੀਦਾ।
ਸਰਕਾਰ ਆਂਦੀ ਹੈ, ਦੇਖ ਕੇ ਚੱਲ ਜਾਂਦੇ ਨੇ ਲੀਡਰ, ਪਰ ਕੋਈ ਐਲਾਨ ਨਹੀਂ ਕਰ ਪਾਉਂਦੇ। ਜਦੋਂ ਤੁਸੀਂ ਵੀ ਚਲੋ ਆਏ ਹੋ, ਤਿਲ ਫੁੱਲ ਭੇਟਾ ਜੋ ਵੀ ਹੈ ਤੁਸੀਂ ਲੈ ਕੇ ਆਏ ਹੋ, ਪਰ ਸਰਕਾਰਾਂ ਵੇਖ ਕੇ ਚੱਲ ਜਾਂਦੀਆਂ, ਐਲਾਨ ਨਹੀਂ ਹੋ ਰਹੇ।
ਦੇਖੋ, ਮੈਂ ਉਹ ਕਹਿ ਰਿਹਾ ਨਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰਾਂ ਇਹਨਾਂ ਦੀ ਸਹਾਇਤਾ ਵਾਸਤੇ ਅੱਗੇ ਆਉਣ, ਕਿਉਂਕਿ ਸਰਕਾਰਾਂ ਕੋਲ ਸਾਰਾ ਤੰਤਰ ਹੈ, ਸਾਰੇ ਸਾਧਨ ਨੇ। ਇਹ ਵਿਚਾਰੇ ਇਹ ਕਹੀਆਂ ਨਾਲ ਤੋੜੇ ਭਰਨਗੇ? ਸਰਕਾਰਾਂ ਦੇ ਕੋਲ ਮਸ਼ੀਨਾਂ ਨੇ, ਹਾਈਡ੍ਰੋਲਿਕ ਮਸ਼ੀਨਾਂ ਨੇ, ਵੱਡੀਆਂ ਵੱਡੇ ਸਾਧਨ ਨੇ ਸਰਕਾਰਾਂ ਦੇ ਕੋਲ, ਉਹ ਕੀ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ ਨੇ, ਕਰਨਾ ਚਾਹੀਦਾ ਹੈ।
ਲੋਕਾਂ ਨੂੰ ਕੀ ਸੁਨੇਹਾ ਜਿਹੜੇ ਪਿੰਡਾਂ 'ਚ ਰਹਿ ਰਹੇ ਨੇ, ਜਿਹੜੇ ਇਸ ਵੇਲੇ ਬੱਤੀ ਤੋਂ ਵੀ ਬਿਨਾਂ ਨੇ ਤੇ ਉੱਤੋਂ ਨੇ?
ਦੇਖੋ, ਬੜੀ ਵੱਡੀ ਸਾਡੀ ਕੌਮ ਜਿਹੜੀ ਹੈ ਬੜੀ ਫਰਾਖ ਦਿਲ ਹੈ, ਬੜੀ ਹੌਸਲੇ ਵਾਲੀ ਹੈ ਤੇ ਭਾਵੇਂ ਕਈ ਥਾਵਾਂ ਤੇ ਬਿਜਲੀ ਜਿਹੜੀ ਹੈ, ਪਾਣੀ ਲੱਥਾ, ਕਈ ਥਾਵਾਂ ਤੇ ਬਿਜਲੀ ਆ ਚੁੱਕੀ ਹੈ, ਪਰ ਹਾਲਤ ਬਹੁਤ ਮਾੜੀ ਹੈ। ਇਹ ਬੇਨਤੀ ਹੈ ਕਿ ਰਲ ਮਿਲ ਕੇ ਸਾਰੇ ਪਿਆਰ ਦੇ ਨਾਲ, ਸਹਿਯੋਗ ਦੇ ਨਾਲ ਜਿਹੜਾ ਇਹ ਜਿਹੜੀ ਆਪਦਾ ਪਈ ਹੈ, ਸਾਰੇ ਅਸੀਂ ਰਲ ਮਿਲ ਕੇ ਦੁੱਖ ਜਿਹੜਾ ਇਹਨੂੰ ਵੰਡ ਲਈਏ।
ਅੱਜ ਇੱਕ